ਤਾਂ ਹਿਮਾਚਲ ਦੇ ਵਿੱਚ ਜਿਹੜਾ ਕੁਦਰਤੀ ਆਫਤ ਨੇ ਆਪਣੀ ਤਬਾਹੀ ਦਿਖਾਈ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਪਤਾ ਹੀ ਹੈ ਕਿ ਇੱਕ ਅਗਸਤ ਨੂੰ ਬੱਦਲ ਫਟਿਆ ਸੀ ਤੇ ਬੱਦਲ ਫਟਣ ਤੋਂ ਬਾਅਦ ਜੋ ਕੁਦਰਤੀ ਤਬਾਹੀ ਆਈ ਹੈ, ਜੀ ਹਾਂ, ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਘਰ ਰੁੜਦੇ ਨਜ਼ਰ ਆ ਗਏ ਸੀ। ਤਾਂ ਬਿਲਕੁਲ ਪਾਣੀ ਦੇ ਵਿੱਚ ਜਿੱਥੇ ਤੁਸੀਂ ਘਰ ਦੇਖ ਸਕਦੇ ਹੋ ਕਿ ਮਲਬਾ ਹੀ ਮਲਬਾ ਨਜ਼ਰ ਆ ਰਿਹਾ ਸੀਗਾ, ਤੇ ਉੱਥੇ ਹੁਣ ਜਿਹੜਾ ਪੁਰਾਣਾ ਬ੍ਰਿਜ ਬਣਿਆ ਸੀ, ਪੁਰਾਣਾ ਪੁਲ ਬਣਿਆ ਸੀ, ਉਹ ਵੀ ਹੁਣ ਟੁੱਟਦਾ ਹੋਇਆ ਨਜ਼ਰ ਆ ਰਿਹਾ। ਜੀ ਹਾਂ, ਬਿਲਕੁਲ ਜਿਸ ਤਰੀਕੇ ਦੇ ਨਾਲ ਪੂਰੇ ਦਾ ਪੂਰਾ ਪੁਲ ਹੈ ਜਿਹੜਾ ਪਾਣੀ ਦੇ ਵਿੱਚ ਰੁੜ ਜਾਂਦਾ ਤੇ ਹੁਣ ਪੂਰੇ ਪਿੰਡ ਦੇ ਵੀ ਰੁੜਨ ਦਾ ਖਤਰਾ ਵੱਧ ਗਿਆ। ਤਾਂ ਬਿਲਕੁਲ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਬੱਦਲ ਫਟਣ ਦੇ ਕਾਰਨ ਜਿਹੜੀ ਕੁਦਰਤੀ ਆਫਤ ਆਈ ਸੀ, ਚਾਰੇ ਪਾਸੇ ਪਾਣੀ ਪਾਣੀ ਸੀ। ਹਿਮਾਚਲ ਦੇ ਵਿੱਚ ਕਿੰਨੇ ਹੀ ਘਰ ਪਾਣੀ ਦੇ ਵਿੱਚ ਰੁੜ ਗਏ ਸੀ, ਜਿੱਥੇ ਸਿਰਫ ਮਲਬਾ ਦੇਖਣ ਨੂੰ ਮਿਲਿਆ ਸੀ ਤੇ ਉੱਥੇ ਹੁਣ ਜਿਹੜਾ ਬ੍ਰਿਜ ਟੁੱਟਦਾ ਵੀ ਨਜ਼ਰ ਆ ਰਿਹਾ। ਤਾਂ ਬਿਲਕੁਲ ਤੁਹਾਨੂੰ ਦੱਸਦੀ ਕਿ ਬਾਗਾ ਨਦੀ ਦੇ ਉੱਪਰ ਜਿਹੜਾ ਪੁਰਾਣਾ ਬ੍ਰਿਜ ਹੈ, ਹੁਣ ਉਹ ਵੀ ਪਾਣੀ ਦੇ ਵਿੱਚ ਰੁੜਦਾ ਨਜ਼ਰ ਆ ਰਿਹਾ ਤੇ ਕਿਸ ਤਰੀਕੇ ਦੇ ਨਾਲ ਹੁਣ ਪੂਰਾ ਪਿੰਡ ਹੈ ਜਿਹੜਾ ਉਹ ਵੀ ਪਾਣੀ ਦੇ ਅੰਦਰ ਇਸ ਤਰੀਕੇ ਦੇ ਨਾਲ ਹੀ ਵਹਿ ਜਾਵੇਗਾ। ਤਾਂ ਬਿਲਕੁਲ ਇਸ ਤਰੀਕੇ ਨਾਲ ਕਿਹਾ ਜਾ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਤਬਾਹੀ ਮੰਜ਼ਰ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਹਿਮਾਚਲ ਤੋਂ, ਉੱਥੇ ਹੁਣ ਇਸ ਵਕਤ ਆ ਜਿਹੜੇ ਲੋਕ ਨੇ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਦੇ ਬੇਸ਼ੱਕ ਨਜ਼ਰ ਆਉਂਦੇ ਨੇ।
ਆ ਕਿੱਥੇ ਦੇ ਪਿੰਡ?
ਉਹ ਬ੍ਰਿਜ ਟੁੱਟ ਗਿਆ। ਸਾਈਡ में है।